ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਛੇ ਗਾਵਾਂ ਵਿਕਾਊ ਆ ਜੀ ਤੇ ਚਾਰ ਹੈਗੀਆਂ ਵੱਛੀਆਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਚਮਕੌਰ ਸਿੰਘ ਹੈ ਜੀ।
ਪਿੰਡ?
ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਆਪਣੇ ਕੋਲ ਕਿੰਨੀਆਂ ਗਾਵਾਂ ਵਿਕਾਊ ਆ ਜੀ?
ਆਪਣੇ ਕੋਲ 6 ਗਾਵਾਂ ਵੀਰੇ, ਚਾਰ ਵੱਛੀਆਂ ਨੇ।
ਠੀਕ ਹੈ ਜੀ।
ਹਾਂਜੀ।
ਹਾਂ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਸਭ।
ਇਹ ਵੀਰੇ ਤੋਕੜ ਗੱਭਣ ਆ, 4.5 ਮਹੀਨੇ ਦੀ ਦੁੱਧੋਂ ਹਟੀ ਵੀ।
ਦੁੱਧੋਂ ਹਟੀ ਵੀ।
ਹਾਂਜੀ, ਥਣਾਂ ਥੁਣਾਂ ਦੀ ਓਕੇ ਆ।
ਹਾਂ, ਥਣ ਪਾਸ ਹੋ ਜਾਣਗੇ ਜੀ?
ਹਾਂ, ਥਣ ਪਾਸ ਆ, 4.5 ਮਹੀਨੇ ਤੋਂ ਉੱਪਰ ਹੀ ਆ, 5 ਦੇ ਲਵੀ ਆ ਗੱਭਣ।
ਠੀਕ ਹੈ ਜੀ।
ਹਾਂਜੀ।
ਲਓ ਜੀ, ਤੋਰ ਦੋ ਵੀ।
ਇਹ ਤੋਰੇ ਤੋਂ ਥੋੜੇ ਜਿਹੇ ਭੱਜਦੀ ਜੀ ਵੱਧ ਆ ਜੀ।
ਸਹੀ।
ਹਾਂ, ਐ ਨਾ ਡਰਦੀ ਆ ਗਈ ਆ, ਘਰੋਂ ਜੀ ਨਹੀਂ ਸੀ ਕੱਢੀ।
ਠੀਕ।
ਊਂ ਸੀਲ ਠੰਡੀ ਐ, ਕੋਈ ਵਾਸਤਾ ਨਹੀਂ।
ਠੀਕ ਹੈ ਜੀ, ਠੀਕ।
ਹਾਂ।
ਮਣ ਲੇਵਾ ਦਿਖਾ ਦੀ ਮਾੜਾ ਜਿਹਾ।
ਹਾਂ ਹਾਂ।
ਥਣ ਥੁਣ ਓਕੇ ਵੀ?
ਥਣ ਓਕੇ ਵੀਰੇ।
ਠੀਕ ਹੈ, ਪਾਸ ਹੁੰਦੇ ਆ?
ਹਾਂ ਹਾਂ, ਪਾਸ।
ਠੀਕ ਹੈ ਜੀ। ਹਾਂਜੀ, ਦੋ ਇਹਦਾ ਰੇਟ ਦੱਸ ਦਿਓ ਜੀ ਪਹਿਲਾਂ।
ਰੇਟ ਵੀਰੇ 23,000 ਦੀ ਦੇ ਦਾਂਗੇ।
23,000।
ਹਾਂਜੀ।
ਠੀਕ ਹੈ ਜੀ। 2 ਨੰਬਰ ਦਾ ਦੱਸੋ ਜੀ ਹੁਣ।
2 ਨੰਬਰ ਵੀਰੇ ਤੋਕੜ ਵੈੜ ਹੈਗੀ।
ਹਾਂਜੀ।
ਤੇ ਇਹਦੇ ਥੱਲੇ ਦੁੱਧ ਹੋਊਗਾ 12 ਤੋਂ ਬਾਹਰ।
ਠੀਕ ਹੈ ਜੀ।
ਹਾਂਜੀ।
ਇੱਕ ਬੱਚਾ ਬੁੱਚਾ?
ਬੱਚਾ ਹੈ ਨਹੀਂ, ਬੱਚਾ ਮਰਿਆ ਵਾ।
ਰੇਟ?
ਰੇਟ ਇਹਦਾ ਆਪਾਂ 35,000 ਕਰਦੇ ਹਾਂ।
ਰੇਟ 35 ਤੋਰ ਦੋ ਭਰਾ।
ਹਾਂ ਹਾਂ। ਤੇ ਊਂ ਸੀਲ ਠੰਡੀ ਬਥੇਰੀ ਹੈ ਜੀ, ਜਿਵੇਂ ਮਰਜ਼ੀ ਐਵੇਂ ਬੈਠਾ ਰਹੋ।
ਠੀਕ ਹੈ ਜੀ, ਠੀਕ।
ਹਾਂ।
ਕੱਦ ਬੈੱਡ ਸੁੱਖ ਨਾਲ ਕਰਮ।
ਹਾਂਜੀ ਹਾਂਜੀ।
ਠੀਕ ਹੈ ਜੀ। ਲੋ ਭਰਾ, ਹਾਂ।
ਹਾਂਜੀ।
ਚੈੱਕ ਕਰ ਸਕਦੇ ਹੋ।
ਹਾਂਜੀ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ ਭਰਾ, ਠੀਕ ਹੈ ਨਾ। ਮੋੜ ਲਓ ਜੀ, ਮੋੜ ਲਓ। ਚਾਹੇ ਦੋ ਠੀਕ ਹੈ ਜੀ, ਚਾਹੇ ਦੋ ਡੰਗ ਚੋ ਕੇ ਤਸੱਲੀ।
ਐਂ ਜਿਵੇਂ ਮਰਜ਼ੀ ਬੈਠੇ ਰਹੋ। ਹਾਂ ਜੀ ਹਾਂ, ਭਾਵੇਂ ਚਾਰ ਡੰਗ ਚੋ ਲਿਆ ਆਪਣੇ ਘਰੇ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ। ਬਾਈ ਕਹਿੰਦਾ ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਢਿੱਲਵਾਂ, ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਹਾਂਜੀ ਵੀ 3 ਨੰਬਰ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਤਾਜੀ ਸੂਈ ਵੀ ਹੈਗੀ।
ਹਾਂਜੀ।
ਅੱਜ ਨੌਵਾਂ 10ਵਾਂ ਦਿਨ ਆ।
ਹਾਂਜੀ।
ਤੇ ਦੁੱਧ ਇਹਦੇ ਥੱਲੇ 15 ਕੁ ਲੀਟਰ ਆ।
ਤੇ ਬੱਚਾ?
ਬੱਚਾ ਵੱਛਾ ਗਾ।
ਵੱਛਾ ਜੀ।
ਹਾਂਜੀ।
ਤੇ ਰੇਟ ਭਰਾ ਦਾ ਪਹਿਲਾਂ ਹੀ ਦੱਸ ਦਿਓ।
ਰੇਟ ਇਹਦਾ 52,000 ਕਰਦੇ ਆ।
ਰੇਟ 52।
ਹਾਂ।
ਮਾਣ ਤਾਣ ਹੋ ਜੂ ਬਾਈ ਹੋਰ ਮਾੜਾ?
ਮਾਣ ਤਾਣ ਕਰ ਦਿਆਂਗੇ।
ਤੋਰ ਦੋ ਭਰਾ ਨੂੰ। ਲੋ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲੋ ਜੀ।
ਹਾਂਜੀ।
ਤੋਰਾ ਤਾਰਾ ਤੁਹਾਡੇ ਸਾਹਮਣੇ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਲੋ ਜੀ, ਚੈੱਕ ਕਰ ਸਕਦੇ ਹੋ।
ਪੂਰੀ ਸੀਲ ਠੰਡੀ ਹੈ, ਐਂ ਕੋਈ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੋ ਭਰਾ।
ਆ ਜਾ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਲੋ ਜੀ।
ਆ ਜਾ।
ਮਗਰ ਵੱਛਾ। ਠੀਕ ਹੈ ਜੀ।
ਹਾਂਜੀ ਬਈ, 4 ਨੰਬਰ ਦੀ ਦੱਸੋ ਜੀ ਜਾਣਕਾਰੀ।
4 ਨੰਬਰ ਤੇ ਇਹ ਜੀ 2.5 ਕੁ 3 ਕੁ ਮਹੀਨੇ ਦੀ ਸੂਈ ਵਿਆਹ ਵੱਛੀ ਹੈ ਇਹਦੀ ਮਗਰ।
ਅੱਛਾ ਜੀ, ਆ ਬੱਸੀ।
ਹਾਂ, ਦੁੱਧ ਦੇ ਥੱਲੇ 14 ਲੀਟਰ ਆ, ਊਂ ਸੀਲ ਠੰਡੀ ਆ, ਜਿਵੇਂ ਮਰਜ਼ੀ ਐ ਬੈਠੇ ਰਹੋ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਦਾ?
ਰੇਟ ਇਹਦੇ 45,000 ਰੁਪਏ ਜੀ।
ਇਹਦਾ 45,000।
ਹਾਂਜੀ।
ਲੋ ਭਰਾ, ਮਗਰ ਵੀ ਬੱਸੀ ਆ ਬਹੁਤ ਸੋਹਣੀ।
ਹਾਂਜੀ ਹਾਂਜੀ।
ਤੇ ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਲਓ ਜੀ, ਬੱਸੀ ਬਹੁਤ ਸੋਹਣੀ ਆ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਭਰਾ।
ਹੜ
ਲਓ ਜੀ, ਲੇਵਾ ਦਾ ਅੰਦਾਜ਼ਾ ਲਾ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਫੇਸ ਚੈੱਕ ਕਰ ਸਕਦੇ ਭਰਾ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਚੈੱਕ ਤੇ ਤਸੱਲੀ ਤੁਸੀਂ ਭਰਾ ਆਪ ਕਰਨੀ ਹੈ। ਠੀਕ ਹੈ ਜੀ। ਹਾਂਜੀ ਵੀ, 5 ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਤਾਜੀ ਸੂਈ ਵਿਆਹ ਵੱਛੀ ਹੈ ਜੀ ਮਗਰ, ਛੇਵਾਂ ਦਿਨ ਆ ਸੂਈ ਨੂੰ ਅੱਜ।
ਅੱਛਾ ਜੀ।
ਤੇ ਦੁੱਧ ਇਹਦੇ ਥੱਲੇ 15 ਤੋਂ ਬਾਹਰ ਆ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ ਲੇਵਾ।
ਮਗਰ ਵੀ ਵੱਛੀ ਬਹੁਤ ਸੋਹਣੀ ਆ।
ਜਿਹੜੀ ਬਈ ਬਚੀ ਜੀ ਆ, ਉਹਦੇ ਚ ਦੁੱਧ ਤਾਂ ਨਹੀਂ ਆਉਂਦਾ?
ਨਹੀਂ ਨਹੀਂ, ਉਹ ਚੋਂ ਨਹੀਂ ਆਉਂਦਾ ਜੀ।
ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਬਸ ਲੈਣ ਦੇਣ ਜੀ 55,000।
ਲੈਣ ਦੇਣ ਦਾ 55,000। ਲੋ ਭਰਾ, ਲੇਵੇ ਦਾ ਅੰਦਾਜ਼ਾ ਚੈੱਕ ਕਰ ਸਕਦੇ ਹੋ ਭਰਾ। ਮੋੜ ਲਓ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮ ਵਾਲੀ ਦਾ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਦੱਸ ਦਿਓ, ਮਗਰ ਵੀ ਬੱਸੀ ਆ।
ਆ ਜਾ ਆ ਜਾ।
ਠੀਕ ਹੈ ਜੀ। ਲਓ ਜੀ, ਬਾਕੀ ਨੂੰ ਲੇਵਾ ਨੇੜੇ ਹੋ ਕੇ ਦਿਖਾ ਦਿੰਦੇ ਉੱਥੇ। ਤੇ ਬਚੀ ਜ਼ਰੂਰ ਹੈਗੀ ਪਰ ਦੁੱਧ ਉਹਦੇ ਚ ਨਹੀਂ ਆਉਂਦਾ ਹਨਾ।
ਉਹ ਵਿਚਾਲੇ ਆ ਬਾਕੀ ਜੀ ਥਾਂ ਤੇ ਥੋੜਾ ਜਿਹਾ ਥਾਂ।
ਹਾਂਜੀ, ਉਹ ਦੱਸਣ ਦਾ ਬਾਈ ਫਰਜ਼ ਬਣਦਾ, ਮੁੜ ਕੇ ਨਾ ਫਿਰ ਦੂਰੋਂ ਆ ਕੇ ਅਗਲਾ ਕਹਿੰਦਾ ਯਾਰ ਕੀ ਆਹੀ ਤੇ ਫਲਾਨਾ।
ਹਾਂਜੀ ਹਾਂ, ਇਹ ਤਾਂ ਜਦ ਦੱਸਣ ਦਾ ਤਾਂ ਉਹ। ਹਾਂਜੀ।
ਆਪਣੀ ਵੀਡੀਓ ਜ਼ੂਮ ਜਾਮ ਨਹੀਂ ਕਰਿਆ ਹੁੰਦਾ ਬਾਈ ਨਾਲੇ, ਸੈਂਪਲ ਵੀਡੀਓ ਹੁੰਦੀ ਜਮਾ।
ਠੀਕ ਹੈ, ਠੀਕ ਹੈ ਜੀ। ਨਹੀਂ ਠੀਕ ਹੈ ਜੀ।
ਜਿਹੇ ਜੀ ਅਗਲਾ ਤੇਰੇ ਕੋਲ ਇੱਥੇ ਵੀਡੀਓ 'ਚ ਦੇਖੂਗਾ, ਉਹ ਜੀ ਇੱਥੇ ਆ ਕੇ ਦੇਖੂ ਘਰੇ ਆ ਕੇ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, 6 ਨੰਬਰ ਦਾ ਦੱਸੋ ਜੀ।
ਇਹ ਪਹਿਲਣ ਬੈੜ ਆ ਵੀਰੇ, 10ਵਾਂ 11ਵਾਂ ਦਿਨ ਸੂਈ ਨੂੰ ਆ।
ਹਾਂਜੀ,
ਤੇ ਦੁੱਧ 14 ਕੁ ਕਿਲੋ ਆ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਮਗਰ ਇਹਦੇ ਆ ਬੱਸਾ ਜੀ।
ਇਹ ਆ ਬੱਚਾ ਹੈਗਾ ਇਹਦਾ। ਹਾਂਜੀ।
ਠੀਕ ਹੈ ਜੀ। ਭਰਾ, 14-15 ਲੀਟਰ ਬਾਈ ਦੁੱਧ ਦਾ ਖੜਿਆ। ਲਓ ਜੀ, ਥਣ ਥੁਣ ਤੁਹਾਡੇ ਸਾਹਮਣੇ ਆ। ਲਓ ਜੀ, ਇਹਦਾ ਰੇਟ ਭਰਾ?
ਰੇਟ ਇਹਦਾ ਵੀ 55,000 ਹੈ ਜੀ।
ਇਹਦਾ 55,000। ਲਓ ਭਰਾ, ਚੈੱਕ ਕਰ ਸਕਦੇ ਹੋ। ਮੋੜ ਲਓ ਜੀ। ਲਓ ਜੀ, ਚੰਗੀ ਪਲੀ ਪਲੋਸੀ ਭਰਾ, ਬਾਕੀ ਤੁਹਾਡੇ ਸਾਹਮਣੇ ਦਿੰਦੀ ਹੈ ਤੁਹਾਨੂੰ ਹਨਾ।
ਹਾਂਜੀ ਹਾਂ।
ਲਓ ਜੀ, ਮਗਰ ਵੀ ਬੱਸਾ ਇਹਦੇ। ਰੇਟ ਤਕਰੀਬਨ ਬਾਈ ਨੇ ਆਪਾਂ ਨੂੰ ਦੱਸ ਹੀ ਦਿੱਤੇ ਜੀ। ਨੰਬਰ ਮੁਤਾਬਕ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ, 1 ਨੰਬਰ, 2 ਨੰਬਰ, 3 ਨੰਬਰ। ਠੀਕ ਹੈ ਜੀ। ਫਿਰ ਇਹਦੇ ਚ ਐਂ ਵੀ ਦੱਸਣਾ, ਰੇਟ ਵੀ ਪਤਾ ਲੱਗ ਜਾਂਦਾ ਤੁਹਾਨੂੰ ਦੱਸਣਾ ਇਹਦਾ ਬਾਈ ਨੂੰ। ਠੀਕ ਹੈ ਜੀ। ਹਾਂਜੀ ਬਾਈ, 1 ਨੰਬਰ ਬੱਸੀ ਦੀ ਦੱਸੋ ਜਾਣਕਾਰੀ ਜੀ।
ਇਹ ਵੀਰੇ 5 ਕੁ ਮਹੀਨੇ ਦੀ ਆ।
ਹਾਂਜੀ,
ਤੇ ਮੰਨ ਇਹ ਤੇ ਹੈ ਸੀਲ ਸੰਢੀ ਜਮਾ ਵਧੀਆ, 15-16 ਕਿਲੋ ਦੁੱਧ ਹੈ ਇਹਦੀ ਮਾਂ ਥੱਲੇ।
4 ਸਾਲ। ਠੀਕ ਹੈ ਜੀ।
ਹਾਂ ਹਾਂ।
ਲਓ ਜੀ,
ਚਾਰੇ ਥਣ ਤੇ ਬੂਥੀ ਬੂਥੀ ਬਹੁਤ ਸੋਹਣੀ ਆ।
ਹਾਂਜੀ, ਠੀਕ ਹੈ। ਜਰਸੀ ਚ ਆ ਗਈ ਇਹ, ਪੰਜਾਬ ਵਾਲੀ ਬਈ?
ਹਾਂ, ਜਰਸੀ। ਪੰਜਾਬ ਵਾਲੀ।
ਪੰਜਾਬ ਵਾਲੀ ਜਰਸੀ ਭਰਾ। ਥਣ ਦਿਖਾਤੇ ਆਪਾਂ। ਤੇ ਰੇਟ ਭਰਾ ਦੱਸ ਦਿਓ ਜਾਇਜ਼ ਜ਼ਿਆਦਾ।
ਬਾਹਰ ਰੇਟ 9000 ਦੀ ਦੇ ਦਾਂਗੇ।
9000 ਦੀ।
ਹਾਂਜੀ।
ਲਓ ਭਰਾ, 9000 ਦੀ ਬਾਈ ਕਹਿੰਦਾ ਬੱਸੀ ਜਰਸੀ, ਜੇ ਕਿਸੇ ਨੇ ਲੈਣੀ ਹੈ ਬਾਈ ਨਾ ਜਰੂਰ ਕਨੈਕਟ ਕਰੋ। ਠੀਕ ਹੈ ਜੀ। 1 ਨੰਬਰ ਬੱਸੀ।
ਹਾਂਜੀ ਵੀ 2 ਨੰਬਰ ਬੱਸੀ।
ਇਹ ਬਸ 7 ਕੁ ਮਹੀਨਿਆਂ ਦੀ ਉਮਰ ਹੈ ਜੀ ਇਹਦੀ।
ਹਾਂਜੀ।
ਤੇ ਮਾਂ ਦਾ ਰਿਕਾਰਡ ਵਧੀਆ ਇਹਦਾ, 17-18 ਕਿਲੋ ਦੁੱਧ ਆ।
ਠੀਕ ਹੈ ਜੀ।
ਤੇ ਬੂਥੀ ਬੂਥੀ ਬਹੁਤ ਸੋਹਣੀ ਹੈ ਬੱਚੀ।
ਫੇਸ ਦੇਖ ਸਕਦੇ ਭਰਾ। ਠੀਕ ਹੈ ਜੀ, ਤੋਰ ਲਓ। ਲਓ ਜੀ, ਇਹਦਾ ਰੇਟ ਭਰਾ?
ਇਹਦਾ 14,000 ਰੁਪਏ।
ਇਹਦਾ 14,000।
ਹਾਂਜੀ।
ਬੰਨ ਦੋ ਨਾਲੇ ਮਾੜੇ ਥਣ ਦਿਖਾ ਦਿਓ ਭਰਾ ਇਹਦੇ।
ਹਾਂ ਜੀ ਹਾਂ।
ਲਓ ਜੀ, ਇਹਦਾ 14,000 ਰੁਪਿਆ ਰੇਟ ਆ। ਮਾਣ ਤਾਣ ਬਾਈ ਜੇ ਕਿਸੇ ਨੇ ਚਾਰੇ ਇਕੱਠੀਆਂ ਲੈ ਕੇ ਆਉਣੇ, ਰੇਟ ਵੱਧ ਕਰ ਦੋਗੇ?
ਚਾਰੇ ਉਹ ਜਿਹਾ ਵੱਧ ਕਰ ਦਾਂਗੇ ਜੀ। ਹਾਂਜੀ, ਠੀਕ ਹੈ ਹਜੇ ਖੀਰੀ ਹੈ ਜੀ।
ਲਓ ਜੀ।
ਕੋਈ ਪੱਕੜਾ ਵੱਛੀਆਂ ਦੁੱਧ ਦੰਦੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ। ਲਓ ਥਣ ਵੀ ਦਿਖਾਣਾ ਤੁਹਾਨੂੰ, ਚਾਰ ਆ ਜੀ ਨਿਖੜਵੇਂ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਠੀਕ ਹੈ ਜੀ, ਇਹ 2 ਨੰਬਰ ਬੱਸੀ ਸੀ। ਠੀਕ ਹੈ ਜੀ। ਹਾਂ ਬਾਈ, 3 ਨੰਬਰ ਦਾ ਦੱਸੋ ਜਾਣਕਾਰੀ।
ਇਹ 11 ਕੁ ਮਹੀਨਿਆਂ ਦੀ ਹੈ ਜੀ।
ਹਾਂਜੀ।
ਤੇ ਇਹਦੇ ਦੁੱਧ ਵੀ 17-18 ਕਿਲੋ ਸੀ ਮਾਂ ਥੱਲੇ।
ਇਹਦੀ ਮਾਂ ਥੱਲੇ?
ਹਾਂ, ਥਣ ਥੁਣ ਬਹੁਤ ਸੋਹਣਾ ਲੱਗਿਆ।
ਇਹ ਵੀ ਪੰਜਾਬ ਵਾਲੀ ਬਈ?
ਹਾਂਜੀ, ਇਹ ਪੰਜਾਬ ਵਾਲੀਆਂ, ਤਿੰਨੇ ਪੰਜਾਬ ਵਾਲੀਆਂ।
ਠੀਕ ਹੈ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ।
ਹਾਂਜੀ ਹਾਂਜੀ।
ਮੋੜ ਲਓ ਜੀ। ਇਹਦਾ ਰੇਟ ਭਰਾ?
ਇਹਦਾ 15,000 ਰੁਪਏ ਜੀ।
ਇਹਦਾ 15,000।
ਹਾਂਜੀ।
ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ।
ਬਾਕੀ ਜੇ ਇਕੱਠੀਆਂ ਲਓ ਉਹ ਜਿਹਾ ਆਪਾਂ ਉਹ ਜਿਹਾ ਵਾਧਾ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਜੇ ਚਾਰੇ ਇਕੱਠੀਆਂ ਲੈ ਕੇ ਨੇ ਤਾਂ ਮਾਣ ਤਾਣ ਹੋ ਜਾਊ। ਥਣ ਬਹੁਤ ਸੋਹਣਾ ਲੱਗਿਆ।
ਹਜੇ ਬੱਚੇ ਹੀ ਆ, ਦੇਖੋ ਜੀ।
ਇਧਰ ਇੱਕ ਮਿੰਟ। ਲਓ ਜੀ, ਠੀਕ ਹੈ ਜੀ, ਥਣ ਵੀ ਬਹੁਤ ਸੋਹਣਾ ਲੱਗਿਆ ਬਾਈ। ਠੀਕ ਹੈ, ਰੇਟ ਬਾਈ ਨੇ ਆਪਾਂ ਨੂੰ ਤਕਰੀਬਨ ਸਾਰੀਆਂ ਵੀਡੀਓ 'ਚ ਆਪਾਂ ਨੂੰ ਦੱਸ ਹੀ ਦਿੱਤੇ, ਨੰਬਰ ਮੁਤਾਬਕ ਬਾਈ ਤੋਂ ਪੁੱਛ ਸਕਦੇ ਹੋ। ਠੀਕ ਹੈ ਜੀ। ਹਾਂਜੀ ਵੀ 4 ਨੰਬਰ ਬੱਸੀ ਦੀ ਦੱਸੋ ਜਾਣਕਾਰੀ।
ਇਹ ਡੱਬੀ ਵੈੜ ਆ ਜੀ ਤੇ ਮਾਂ ਥੱਲੇ ਦੁੱਧ ਹੈਗਾ 22 ਲੀਟਰ।
ਹਾਂਜੀ।
ਤੇ ਇਹ 10,000 ਦੀ ਦੇ ਦਾਂਗੇ।
ਇਹ 10,000 ਦੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਚੈੱਕ ਕਰੋ ਤੋਰਾ ਤਾਰਾ, ਡੱਬੀ ਵੈੜ। ਮੋੜ ਲਓ ਜੀ। ਲਓ ਭਰਾ, ਬਾਈ ਨੇ ਰੇਟ ਬਿਲਕੁਲ ਜਾਇਜ਼ ਦੱਸਿਆ, ਠੀਕ ਹੈ ਨਾ। ਬਾਕੀ ਤੁਸੀਂ ਬਾਈ ਜੀ ਨਾਲ ਗੱਲਬਾਤ ਕਰ ਸਕਦੇ ਹੋ, ਨੰਬਰ ਮੁਤਾਬਕ ਤਾਂ ਪੁੱਛ ਸਕਦੇ ਹੋ ਭਰਾ। ਲਓ ਜੀ, ਥਣ ਵੀ ਇਹਦੇ ਚੈੱਕ ਕਰਾਉਣੇ ਤੁਹਾਨੂੰ, ਚਾਰ ਹੀ ਥਣ ਆ ਜੀ। ਲਓ ਜੀ, ਹੌਸਲੇ। ਲਓ ਜੀ, ਮੈਂ ਚੈੱਕ ਕਰ ਗਿਆ ਹੁਣ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਚਾਰ ਬੱਸੀਆਂ ਤੇ ਛੇ ਗਾਵਾਂ, ਤੁਹਾਨੂੰ ਕੱਲੀ ਕੱਲੀ ਦੀ ਡਿਟੇਲ ਬਾਈ ਨੇ ਦੱਸਤੀ, ਦਿਖਾ ਵੀ ਦਿੱਤੀਆਂ, ਰੇਟ ਵੀ ਦੱਸਤਾ। ਨੰਬਰ ਮੁਤਾਬਕ ਬਾਈ ਤੋਂ ਰੇਟ ਦੱਸ ਕੇ ਪਤਾ ਕਰ ਸਕਦੇ ਹੋ ਭਰਾ, ਠੀਕ ਹੈ ਨਾ, ਵੀ ਆਹ ਰੇਟ ਬਾਈ ਨੇ ਦੱਸ ਦਿੱਤੇ ਤਕਰੀਬਨ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.